ਬਠਿੰਡਾ ਦੇ ਅੰਬੇਡਕਰ ਪਾਰਕ ਵਿਖੇ ਵੱਖ-ਵੱਖ ਮਜ਼ਦੂਰ ਜਥੇਬੰਦੀਆਂ ਅਤੇ ਸਿਆਸੀ ਪਾਰਟੀਆਂ ਦੇ ਵਿਅਕਤੀ ਹੋਏ ਇਕੱਠੇ ਅਤੇ ਇਹਨਾਂ ਵੱਲੋਂ ਅੰਮ੍ਰਿਤਸਰ ਵਿਖੇ ਵਾਪਰੀ ਘਟਨਾ ਦੀ ਉੱਚ ਪੱਧਰੀ ਜਾਂਚ ਦੀ ਕੀਤੀ ਗਈ ਮੰਗ। ਮੰਗਲਵਾਰ ਨੂੰ 11 ਵਜੇ ਦੇ ਲਗਭਗ ਬਠਿੰਡਾ ਦੇ ਅੰਬੇਡਕਰ ਪਾਰਕ ਵਿਖੇ ਵੱਖ-ਵੱਖ ਮਜ਼ਦੂਰ ਜਥੇਬੰਦੀਆਂ ਅਤੇ ਸਿਆਸੀ ਪਾਰਟੀਆਂ ਅਤੇ ਕੁਝ ਸਮਾਜ ਸੇਵੀ ਲੋਕਾਂ ਵੱਲੋਂ ਅੰਮ੍ਰਿਤਸਰ ਵਿਖੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਸਟੈਚੂ ਦੀ ਤੋੜ ਭੰਨ ਕਰਨ ਦੇ ਮਾਮਲੇ ਦੇ ਵਿੱਚ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਗਈ। ਇਹਨਾਂ ਵੱਲੋਂ ਸੀਬੀਆਈ ਦੀ ਮੰਗ, ਆਪਣਾ ਜਾਂਚ ਦੀ ਮੰਗ ਕੀਤੀ ਗਈ ਅਤੇ ਇਹਨਾਂ ਕਿਹਾ ਕਿ ਜੇ ਉਹਨਾਂ ਵਿਅਕਤੀਆਂ ਦੇ ਪਿੱਛੇ ਜਿਹੜੇ ਸਾਜ਼ਿਸ਼ਕਰਤਾ ਹਨ, ਉਹਨਾਂ ਤੱਕ ਆਪਣਾ ਪੁਲਿਸ ਨੇ ਵੀ ਆਪਣਾ ਪਹੁੰਚ ਨਾ ਕੀਤੀ ਜਾਂ ਉਹਨਾਂ ਨੂੰ ਇਸ ਮਾਮਲੇ ਦੇ ਵਿੱਚ ਨਾ ਲਿਆ ਗਿਆ, ਤਾਂ ਉਹਨਾਂ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਸੜਕਾਂ ਵੀ ਰੋਕੀਆਂ ਜਾਣਗੀਆਂ ਤੇ ਨਾਲ ਨਾਲ ਉਹਨਾਂ ਵੱਲੋਂ ਟ੍ਰੇਨਾਂ ਵੀ ਰੋਕੀਆਂ ਜਾਣਗੀਆਂ। ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਅੰਬੇਡਕਰ ਪਾਰਕ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਵੱਖ-ਵੱਖ ਮਜ਼ਦੂਰ ਜਥੇਬੰਦੀਆਂ ਤੇ ਸਿਆਸੀ ਲੋਕਾਂ ਵੱਲੋਂ ਤੇ ਸਮਾਜ ਸੇਵੀਆਂ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਸਟੈਚੂ ਦੀ ਕੀਤੀ ਗਈ ਤੋੜ ਭੰਨ ਦੇ ਵਿਰੋਧ ਦੇ ਵਿੱਚ ਅੱਜ ਇਹਨਾਂ ਵੱਲੋਂ ਨਾਅਰੇਬਾਜ਼ੀ ਕੀਤੀ ਗਈ।
ਡਾਕਟਰ ਭੀਮਰਾਓ ਅੰਬੇਡਕਰ ਅਮਰ ਰਹੇ!
ਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭਗਵਾਨ ਦਾਸ ਭਾਰਤੀ ਹੈ, ਮੈਂ ਸੋਸ਼ਲ ਵਰਕਰ ਹਾਂ ਜੀ। ਆ ਜਿਹੜਾ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਸਟੈਚੂ ਦਾ ਜੋ ਬੇਅਦਬੀ ਕੀਤੀ ਗਈ ਹੈ, ਉਸ ਦੇ ਵਿਰੋਧ ਦੇ ਵਿੱਚ ਅਸੀਂ ਸਾਰੇ ਸਮਾਜ ਦੇ ਲੋਕ ਇਕੱਠੇ ਇੱਥੇ ਹੋਏ ਹਾਂ, ਉਹਦਾ ਵਿਰੋਧ ਪ੍ਰਗਟ ਕਰ ਰਹੇ ਹਾਂ। ਔਰ ਇਹ ਉਸ ਸ਼ਖਸ ਦੀ ਸੋਚ ਨਹੀਂ ਹੈ ਜਿਹੜੇ ਉਸ ਬੰਦੇ ਨੇ ਇਹ ਕੰਮ ਕੀਤਾ ਹੈ, ਇਹ ਉਹਦੀ ਸੋਚ ਨਹੀਂ ਹੈ, ਇਹਦੇ ਪਿੱਛੇ ਮਨੂਵਾਦੀ ਲੋਕਾਂ ਦੀ ਸੋਚ ਹੈ। ਇਹ ਬਹੁਤ ਗਹਿਰੀ ਸਾਜ਼ਿਸ਼ ਹੈ। ਔਰ ਅਸੀਂ ਤਾਂ ਇਹ ਵੀ ਗੱਲ ਕਹਿੰਦੇ ਹਾਂ ਕਿ ਇਹ ਜਾਣ ਬੁੱਝ ਕੇ ਕਰਵਾਇਆ ਗਿਆ ਹੈ। ਉਹ ਦਿੱਲੀ ਦਾ ਇਲੈਕਸ਼ਨ ਨੂੰ ਵਿੱਚ ਮੁੱਖ ਰੱਖ ਕੇ ਪੰਜਾਬ ਦੇ ਹਾਲਾਤ ਨੂੰ ਖਰਾਬ ਕਰਨ ਵਾਸਤੇ ਇਹ ਲੋਕ ਜਿਹੜੇ ਹੈਗੇ, ਮਨੂਵਾਦੀ ਲੋਕ ਜਿਹੜੇ ਹੈਗੇ ਹੈ, ਇਸ ਤਰ੍ਹਾਂ ਦੀ ਹਰਕਤਾਂ ਕਰ ਰਹੇ ਹੈ। ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਜੋ ਸਮਾਜ ਇੱਥੇ ਖੜਾ ਹੈ, ਇਹ ਅਸੀਂ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ। ਇਹਦੇ ਵਾਸਤੇ ਸਾਨੂੰ ਜੋ ਵੀ ਕੁਝ ਕਰਨਾ ਪਿਆ, ਕਿਉਂਕਿ ਅਸੀਂ ਬਾਬਾ ਸਾਹਿਬ ਦੀ ਬਦੌਲਤ ਹੀ ਅੱਜ ਇੱਥੇ ਅਸੀਂ ਖੜੇ ਹਾਂ। ਅਗਰ ਬਾਬਾ ਸਾਹਿਬ ਨਾ ਹੁੰਦੇ ਤੇ ਸਾਨੂੰ ਕਿਸੇ ਨੇ ਨਹੀਂ ਪੁੱਛਣਾ ਸੀ। ਅਸੀਂ ਪਸ਼ੂਆਂ ਵਰਗੀ ਜ਼ਿੰਦਗੀ ਜੀਣ ਵਾਲੇ ਲੋਕ ਜੇ ਅੱਜ ਅਸੀਂ ਬਾਊ ਜੀ ਬਣੇ ਹੈ ਤੇ ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਬਣੇ ਹਾਂ। ਲੇਕਿਨ ਬਾਬਾ ਸਾਹਿਬ ਦਾ ਜੋ ਅਪਮਾਨ ਕਰੇ ਔਰ ਖਾਸ ਕਰਕੇ ਉਹ ਸਾਡੇ ਹੀ ਵਿੱਚੋਂ ਖਰੀਦਿਆ ਹੋਇਆ ਬੰਦਾ, ਸਾਡੇ ਵਿੱਚੋਂ ਹੀ ਖਰੀਦਿਆ ਹੋਇਆ ਬੰਦਾ, ਮਨੂਵਾਦੀਆਂ ਨੇ ਖਰੀਦਿਆ ਹੋਇਆ ਬੰਦਾ, ਉਸ ਤੋਂ ਅਪਮਾਨ ਕਰਾਇਆ। ਔਰ ਉੱਥੇ ਫੋਰਸ, ਉੱਥੇ ਸਟੈਚੂ ਲੱਗਿਆ ਹੈ, ਐਡੀ ਵੱਡੀ ਸਿਟੀ ਹੈਗੀ ਹੈ, ਉੱਥੇ ਫੋਰਸ ਹੈਗੀ ਹੈ। ਔਰ ਅਸੀਂ ਦੇਸੀ ਦੇਖਿਆ ਉਹ ਵੀਡੀਓ ਕਿ ਉੱਥੇ ਕਿਸੇ ਨੇ ਕੁਝ ਕਿਹਾ ਹੀ ਨਹੀਂ ਕਿਸੇ ਨੇ, ਫੋਰਸ ਨੇ ਜਾਂ ਸਿਕਿਉਰਿਟੀ ਵਾਲੇ ਨੇ, ਕਿਸੇ ਨੇ ਉਸ ਨੂੰ ਫੜਿਆ ਹੀ ਨਹੀਂ।
ਸੋ ਇਹ ਸਰਕਾਰ ਦੀ ਮਿਲੀ ਭੁਗਤ ਹੈ, ਸਰਕਾਰ ਦੀ ਸਾਜ਼ਿਸ਼ ਦੇ ਨਾਲ ਹੋਇਆ ਹੈ। ਅਸੀਂ ਇਹਦੀ ਉੱਚ ਪੱਧਰੀ ਜਾਂਚ ਚਾਹੁੰਦੇ ਹਾਂ ਔਰ ਦੋਸ਼ੀਆਂ ਦੇ ਖਿਲਾਫ ਜੋ ਵੀ ਇਹਦੇ ਪਿੱਛੇ ਹੈਗੇ ਆ, ਉਹਨਾਂ ਨੂੰ ਨੰਗਾ ਕਰੋ, ਇਹਦੀ ਜਾਂਚ ਕਰੋ।
ਕਿਸ ਤਰ੍ਹਾਂ ਦੀ ਜਾਂਚ ਦੀ ਮੰਗ ਕਰਦੇ ਹੋ? ਹੋਰ ਤੁਹਾਡੀ ਕੀ ਮੰਗ ਹੈ?
ਅਸੀਂ ਜਾਂਚ ਕਰਦੇ ਹਾਂ, ਇਹਦੀ ਜਾਂਚ ਹੋਣੀ ਚਾਹੀਦੀ ਹੈ, ਸੀਬੀਆਈ ਦੀ ਜਾਂਚ ਹੋਣੀ ਚਾਹੀਦੀ ਹੈ। ਸੀਬੀਆਈ ਦੀ ਜਾਂਚ ਵੀ ਇਹਦੇ ਪਿੱਛੇ ਕੌਣ ਲੋਕ ਹੈ। ਮੇਰੀ ਜ਼ਰੂਰਤ ਨਹੀਂ ਹੈ ਕਿ ਮੈਂ ਇਸ ਤਰ੍ਹਾਂ ਦਾ ਕੋਈ ਕੰਮ ਕਰ ਦਵਾਂ। ਦਲਿਤ ਗਰੀਬ ਮਜ਼ਦੂਰ, ਗ੍ਰਿਫਤਾਰੀ ਹੋ ਗਈ, ਪਰਚਾ ਦਰਜ ਹੋ ਗਿਆ, ਉਹਦੇ ਨਾਲ ਸਾਡਾ ਕੋਈ ਮਤਲਬ ਨਹੀਂ, ਉਹਦੇ ਨਾਲ ਸਾਡੀ ਕੋਈ ਸੰਤੁਸ਼ਟੀ ਨਹੀਂ ਹੈ।
ਗ੍ਰਿਫਤਾਰੀ ਹੋ ਚੁੱਕੀ।
ਜਦੋਂ ਤੱਕ ਉਹਦੇ ਬੈਕਗ੍ਰਾਉਂਡ, ਉਹਦੀ ਪਿੱਠ ਤੇ ਜਿਹੜਾ ਬੰਦਾ ਖੜਾ ਹੈ, ਜਿਸ ਬੰਦੇ ਨੇ ਇਹ ਕੰਮ ਕਰਵਾਇਆ ਹੈ, ਜਦੋਂ ਤੱਕ ਉਹ ਬੰਦਾ ਅਰੈਸਟ ਨਹੀਂ ਹੁੰਦਾ, ਉਹ ਬੰਦਾ ਨੰਗਾ ਨਹੀਂ ਹੁੰਦਾਗਾ, ਉਦੋਂ ਤੱਕ ਸਾਡਾ ਜਿਹੜਾ ਸੰਘਰਸ਼ ਹੈ, ਬਾਬਾ ਸਾਹਿਬ ਦਾ ਜਿਹੜਾ ਅਪਮਾਨ ਹੈ, ਅਸੀਂ ਇਸ ਤਰ੍ਹਾਂ ਹੀ ਚੱਲਾਂਗੇ।
ਸੰਘਰਸ਼ ਕਰੋਗੇ ਜੇ ਗੱਲ ਕਰਾਂ?
ਸੰਘਰਸ਼ ਇਸ ਤਰ੍ਹਾਂ ਸੜਕਾਂ ਜਾਮ ਕਰਾਂਗੇ, ਮੁਰਦਾਬਾਦ ਕਰਾਂਗੇ, ਇੱਥੇ ਧਰਨੇ ਲਾਵਾਂਗੇ।
ਸੜਕਾਂ ਜਾਮ ਕਰਨਾ ਵੀ ਹੈ ਪ੍ਰੋਗਰਾਮ?
ਸੜਕਾਂ ਵੀ ਜਾਮ ਕਰਾਂਗੇ, ਸਾਰਾ ਦਲਿਤ ਸਮਾਜ ਸੜਕਾਂ ਤੇ ਆਏਗਾ। ਕੀ ਇਹ 2 ਅਪ੍ਰੈਲ ਵਾਲੇ ਦਿਨ ਭੁੱਲੇ ਨਹੀਂ ਹੈ, ਉਹ 2 ਅਪ੍ਰੈਲ ਫੇਰ ਆ ਸਕਦਾ ਹੈ, 2 ਅਪ੍ਰੈਲ ਫੇਰ ਆ ਸਕਦਾ ਹੈ। ਭਾਰਤ ਦੇ ਵਿੱਚ 25% ਸਾਡੇ ਲੋਕਾਂ ਦੀ ਆਬਾਦੀ ਹੈ, 52% ਬੀਸੀ ਸਮਾਜ ਹੈਗਾ ਔਰ ਮੈਂ ਕਹਿੰਦਾ ਜਨਰਲ ਸਮਾਜ ਦੇ ਲੋਕ ਵੀ ਇੱਥੇ ਆਏ ਹੈ, ਸਾਡੇ ਵਿੱਚ ਜਨਰਲ ਸਮਾਜ ਦੇ ਲੋਕ ਵੀ ਆਏ ਹੈ, ਉਹ ਵੀ ਇਹਦਾ ਵਿਰੋਧ ਕਰ ਰਹੇ ਹੈ। ਮੈਂ ਦੇਖ ਤੇ ਇੱਥੇ ਆਪਣੇ ਜਨਰਲ ਸਮਾਜ ਦੇ ਲੋਕ ਵੀ ਇਸ ਦਾ ਵਿਰੋਧ ਕਰ ਰਹੇ ਹੈ ਕਿ ਆਹ ਕੰਮ ਜਿਹੜਾ ਹੋਇਆ ਗਲਤ ਕੰਮ ਹੋਇਆ ਹੈ, ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ, ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਔਰ ਉਹ ਜਿਹੜਾ ਪਿੱਛੇ ਦੀ ਪਿੱਠ ਤੇ ਖੜਾ ਉਹ ਬੰਦਾ ਨੰਗਾ ਹੋਣਾ ਚਾਹੀਦਾ ਹੈ।
ਮੈਂ ਪ੍ਰਕਾਸ਼ ਸਿੰਘ, ਜਨਰਲ ਸਕੱਤਰ, ਦਿਹਾਤੀ ਮਜ਼ਦੂਰ ਸਭਾ, ਜ਼ਿਲ੍ਹਾ ਬਠਿੰਡਾ। ਪਰਸੋਂ ਗਣਤੰਤਰ ਦਿਵਸ ਵਾਲੇ ਦਿਨ ਜਿਹੜੀ ਘਟਨਾ ਵਾਪਰੀ ਹੈ, ਉਹ ਘਟਨਾ ਉਹ ਬੰਦੇ ਨੇ ਨਹੀਂ ਕੀਤੀ, ਉਹਦੇ ਪਿੱਛੇ ਸਾਜ਼ਿਸ਼ ਹੈ। ਕਿਉਂਕਿ ਜਿਵੇਂ ਪਹਿਲਾਂ ਪਾਰਲੀਮੈਂਟ 'ਚ ਗ੍ਰਹਿ ਮੰਤਰੀ ਜਿਹੜਾ ਅਮਿਤ ਸ਼ਾਹ ਹੈ, ਉਹਨੇ ਵੀ ਮਤਲਬ ਬੇਪਤੀ ਕੀਤੀ ਹੈ, ਤਾਂ ਉਹਦੇ ਮਗਰ ਉਹਦੇ ਖਿਲਾਫ ਲੋਕ ਲੜ ਰਹੇ ਆ। ਤੇ ਹੁਣ ਜਿਹੜਾ ਉਹ ਚਾਹੁੰਦੇ ਆ ਵੀ ਇਸ ਗੱਲ ਨੂੰ ਭੁੱਲ ਕੇ ਨਵੀਂ ਗੱਲ ਉਹਨਾਂ ਨੇ ਤੋਰਤੀ ਹੈ, ਉਹ ਉਹਨਾਂ ਦੀ ਸਾਜ਼ਿਸ਼ ਹੈ ਇਹ ਕੇਂਦਰ ਸਰਕਾਰ ਦੀ ਮਨੂਵਾਦੀ ਸੋਚ ਦੀ। ਤੇ ਜਿਹੜਾ ਉਹ ਬੰਦੇ ਤੋਂ ਜਿਹੜਾ ਬੁੱਤ ਤੁੜਾਇਆ, ਅਸੀਂ ਮੰਗ ਕਰਦੇ ਹਾਂ ਕਿ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ। ਜਿਹੜੇ ਕਿ ਉਹਦੇ ਪਿੱਛੇ ਹੈ, ਉਹਨਾਂ ਨੂੰ ਵੀ ਇਹਦੇ ਕਟਹਿਰੇ 'ਚ ਲਿਆਉਣਾ ਚਾਹੀਦਾ ਤੇ ਉਹਨਾਂ ਨੂੰ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ। ਨਹੀਂ ਅਸੀਂ ਆਉਣ ਵਾਲੇ ਸਮੇਂ 'ਚ ਬੈਠਾਂਗੇ ਨਹੀਂ ਚੈਨ ਨਾਲ, ਜਿੰਨਾ ਚਿਰ ਇਹ ਸਾਰਾ ਕੁਝ ਨਹੀਂ ਹੁੰਦਾ, ਉੱਚ ਪੱਧਰੀ ਜਾਂਚ ਕਰਕੇ ਉਹਨਾਂ ਨੂੰ ਸਜ਼ਾਵਾਂ ਨਹੀਂ ਦਿੱਤੀਆਂ ਜਾਂਦੀਆਂ, ਅਸੀਂ ਓਨਾ ਚਿਰ ਚੈਨ ਨਾਲ ਨਹੀਂ ਬੈਠਾਂਗੇ। ਸੜਕਾਂ ਵੀ ਰੋਕਾਂਗੇ, ਰੇਲਾਂ ਵੀ ਰੋਕਾਂਗੇ। ਸਾਰੇ ਬਾਮ ਸੇਵਕ ਹੈ ਜਿਹੜੇ, ਸਾਰੇ ਕਿਰਤੀ ਲੋਕ ਹੈ ਜਿਹੜੇ, ਸਾਰੇ ਅਸੀਂ ਇਕੱਠੇ ਹੋ ਕੇ ਇੱਕ ਮੋਰਚਾ ਬਣਾਵਾਂਗੇ, ਇਸ ਲੜਾਈ ਨੂੰ ਅੱਗੇ ਲੈ ਕੇ ਜਾਵਾਂਗੇ।
ਕਿਸ ਤਰ੍ਹਾਂ ਦੀ ਜਾਂਚ ਦੀ ਮੰਗ ਕਰਦੇ?
ਜਾਂਚ ਵੇਖੋ ਜੀ, ਅਸੀਂ ਇਹਨਾਂ ਸਾਥੀਆਂ ਨੂੰ ਵੀ ਦੱਸਤਾ, ਅਸੀਂ ਕਹਿੰਦੇ ਹਾਂ ਵੀ ਉਹਦੇ ਜਾਂਚ ਉਹ ਵੀ ਇਹ ਕੀਤਾ ਕਰਾਇਆ ਕਿਹਨੇ ਆ। ਜਿਵੇਂ ਸਾਥੀਓ ਅਸੀਂ ਮੰਗ ਕਰਦੇ ਆ, ਹੁਣ ਉਹ ਗੱਲ ਦੂਜੇ ਪਾਸੇ ਜਾਂਦੀ ਆ, ਅੱਠ ਘਰਾਂ ਨੂੰ ਮਜ਼ਦੂਰਾਂ ਨੂੰ ਅੱਗ ਲਾਇਆ ਗਿਆ। ਉਹ ਹੁਣ ਬੰਦੇ ਨਸ਼ੇ ਵਾਲੇ ਕੌਣ ਆ? ਉਹ ਸਰਪੰਚ ਦੇ ਘਰੇ ਰਹਿੰਦਾ, ਐਮਐਲਏ ਦੇ ਨਾਲ ਰਹਿੰਦਾ, ਉਹਨੇ ਲਵਾਈ ਆ, ਤਾਂ ਉਹ ਸਾਜ਼ਿਸ਼ ਹੈ ਨਾ ਜੀ, ਵੀ ਆਹ ਕਰ ਦੇ ਤੂੰ ਕਾਰਾ। ਇਸ ਕਰਕੇ ਇਹ ਵੀ ਕਾਰਾ ਜਿਹੜਾ ਮਨੂਵਾਦੀ ਸੋਚ ਨੇ ਕਰਾਇਆ, ਉਹਦੀ ਜਾਂਚ ਹੋਣੀ ਚਾਹੀਦੀ ਹੈ, ਕੌਣ ਆ ਪਿੱਛੇ, ਉਹਨੂੰ ਕਟਹਿਰੇ 'ਚ ਲਿਆਉਣਾ ਚਾਹੀਦਾ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਤੇ ਦੋਵਾਂ ਪਰਿਸੰਘ। ਕੱਲ 26 ਜਨਵਰੀ ਨੂੰ ਪਰਸੋਂ ਜਦੋਂ ਪੂਰਾ ਦੇਸ਼ ਗਣਤੰਤਰ ਦਿਵਸ ਮਨਾ ਰਿਹਾ, ਸੰਵਿਧਾਨ ਦਿਵਸ ਮਨਾ ਰਿਹਾ, ਬਾਬਾ ਸਾਹਿਬ ਅੰਬੇਡਕਰ ਨੂੰ ਸਮਰਪਿਤ ਕਰ ਰਿਹਾ, ਯਾਦ ਕਰ ਰਿਹਾ, ਤਾਂ ਇੱਕ ਬੜੀ ਵੱਡੀ ਅਸੀਂ ਸਮਝਦੇ ਹਾਂ ਕਿ ਸਾਜ਼ਿਸ਼ ਦੇ ਤਹਿਤ ਬਾਬਾ ਸਾਹਿਬ ਅੰਬੇਡਕਰ ਦਾ ਅਪਮਾਨ ਕਰਨ ਲਈ ਇੱਕ ਬੰਦਾ ਬੁੱਤ ਦੇ ਉੱਪਰ ਚੜ੍ਹਦਾ ਹੈ ਤੇ ਨੀਚੇ ਜਿਹੜੀ ਸੰਵਿਧਾਨ ਦੀ ਕਿਤਾਬ ਬਣੀ ਹੋਈ ਹੈ, ਫੋਟੋ ਬਣੀ ਹੈ, ਉਹਨੂੰ ਅੱਗ ਲਾਉਂਦਾ ਹੈ। ਮਤਲਬ 10-15 ਮਿੰਟ ਉਹ ਬੰਦਾ ਇਹ ਸਾਰਾ ਕੁਝ ਕਰਦਾ ਹੈ ਤੇ ਉੱਥੇ ਦੀ ਜਿਹੜੀ ਸਿਕਿਉਰਿਟੀ ਹੈ ਜਾਂ ਐਸਜੀਪੀਸੀ ਦੀ ਸਿਕਿਉਰਿਟੀ ਹੈ ਜਾਂ ਪੁਲਿਸ ਦੀ ਜਿਹੜੀ ਉੱਥੇ ਪੀਸੀਆਰ ਹੈ, ਥਾਣਾ ਵੀ ਉੱਥੇ 100 ਮੀਟਰ ਦੂਰ ਹੈ, ਤੇ ਇਹ ਸਾਰਾ ਕੁਝ ਜਿਹੜਾ ਵਾਪਰਦਾ ਹੈ ਤੇ ਉਹ ਬੰਦੇ ਨੂੰ ਫੜਿਆ ਵੀ ਜਾਂਦਾ ਹੈ ਤੇ ਉੱਥੋਂ ਦੇ ਸੀਪੀ ਜਿਹੜੇ ਹੈਗੇ ਆ ਉਹ ਪ੍ਰੈਸ ਸਟੇਟਮੈਂਟ ਦਿੰਦੇ ਆ ਕਿ ਅਸੀਂ ਉਹਦੀ ਪੜਤਾਲ ਕਰ ਰਹੇ ਹਾਂ, ਪਰ ਅੱਜ ਤੱਕ ਉਹ ਗੱਲ ਸਾਹਮਣੇ ਨਹੀਂ ਆਈ। ਅਸੀਂ ਇਹ ਮੰਗ ਕਰਦੇ ਹਾਂ, ਚਾਹੇ ਦੇਖੋ ਕਾਂਗਰਸ ਪਾਰਟੀ ਨੇ ਪਿਛਲੇ ਦਿਨਾਂ ਤੋਂ ਬਾਬਾ ਸਾਹਿਬ ਅੰਬੇਡਕਰ ਦੇ ਸਨਮਾਨ ਦੇ ਵਿੱਚ ਲੜਾਈ ਸ਼ੁਰੂ ਕੀਤੀ ਹੋਈ ਹੈ ਪੂਰੇ ਦੇਸ਼ ਭਰ 'ਚ ਕਿ ਬਾਬਾ ਸਾਹਿਬ ਦਾ ਸਨਮਾਨ ਬਹਾਲ ਕਰਨਾ ਹੈ। ਤੋ ਇਸ ਗੱਲ ਲਈ ਅਸੀਂ ਵੀ ਅੱਜ ਜਿਹੜੇ ਹੈਗੇ ਆ ਇੱਥੇ ਅੱਜ ਮੀਟਿੰਗ ਕਰਕੇ ਅਸੀਂ ਫੈਸਲਾ ਲਿਆ ਕਿ ਦੇਖੋ ਜਿਹੜੀ ਸਾਜ਼ਿਸ਼ ਕਰਤਾ ਜਿਹੜੇ ਲੋਕ ਹੈ, ਬੰਦਾ ਦੇਖੋ ਦੁਬਈ ਤੋਂ ਆਇਆ ਹੈ, ਇਹ ਕਿਤੇ ਨਾ ਕਿਤੇ ਤਾਰਾਂ ਕਿਤੇ ਜੁੜਨਗੀਆਂ ਤੇ ਸਾਜ਼ਿਸ਼ ਕਰਤਾ ਲੋਕਾਂ ਨੂੰ ਸਾਹਮਣੇ ਲਿਆਉਣਾ ਚਾਹੀਦਾ ਹੈ। ਤੇ ਇਸ ਲਈ ਜਿਹੜੀ ਇਹ ਘਟਨਾ ਬੜੀ ਨਿੰਦਣਯੋਗ ਘਟਨਾ ਹੈ। ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਇਹਦੇ ਤੇ ਜਿਹੜਾ ਗੌਰ ਕਰਨਾ ਚਾਹੀਦਾ ਤੇ ਸਖਤ ਧਾਰਾਵਾਂ ਦੇ ਤਹਿਤ ਦੋਸ਼ੀ ਨੂੰ ਸਜ਼ਾ ਹੋਣੀ ਚਾਹੀਦੀ ਹੈ, ਕਿਉਂਕਿ ਦੇਸ਼ ਦੇ ਟੁਕੜੇ ਕਰਨ ਦੀ ਇਹ ਸਮਝਦਾ ਸੀ ਸਾਜ਼ਿਸ਼ ਹੈ, ਦਲਿਤ ਮੂਵਮੈਂਟ ਨੂੰ ਕੁਰਾਹੇ ਪਾਉਣ ਦੀ ਇਹ ਸਾਜ਼ਿਸ਼ ਹੈ। ਮੈਂ ਇਹਦੇ 'ਚ ਇਹ ਵੀ ਗੱਲ ਸ਼ਾਮਲ ਕਰਨਾ ਚਾਹੂੰਗਾ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਜਦੋਂ ਅਪਮਾਨ ਕੀਤਾ ਜਾਂਦਾ ਹੈ ਤਾਂ ਇਸ ਗੱਲ ਨੂੰ ਮੈਂ ਸਮਝਦਾ ਕਿਤੇ ਨਾ ਕਿਤੇ ਕੁਰਾਹੇ ਪਾਉਣ ਲਈ ਵੀ ਇਹ ਚਾਲ ਹੋ ਸਕਦੀ ਹੈ। ਇਸ ਲਈ ਅਮਿਤ ਸ਼ਾਹ ਜੀ ਵੱਲੋਂ ਕਹੇ ਗਏ ਸ਼ਬਦਾਂ ਤੋਂ ਬਾਅਦ ਸ਼ਰਾਰਤੀ ਅਨਸਰਾਂ ਨੂੰ ਬਾਬਾ ਸਾਹਿਬ ਦਾ ਅਪਮਾਨ ਕਰਨ ਦਾ ਜਿਹੜਾ ਹੌਸਲਾ ਵੱਧਦਾ ਹੈ।
ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ?
ਦੇਸ਼ ਧਰੋਹ ਦਾ ਪਰਚਾ ਦਰਜ ਹੋਣਾ ਚਾਹੀਦਾ ਹੈ ਉਸ ਵਿਅਕਤੀ ਦੇ ਖਿਲਾਫ ਤੇ ਸਾਜ਼ਿਸ਼ ਰਚਣ ਵਾਲੇ ਦੇ ਖਿਲਾਫ।